ਬਹੁਤ ਬਹੁਤ ਸਤਿਕਾਰ ਘਣੀਆਂ ਜੀ, ਜੀ ਆਇਆਂ ਨੂੰ। ਕੁਝ ਸ਼ੇਰ ਮੈਂ ਅਰਜ਼ ਕਰਦੀ ਹਾਂ। ਬੜਾ ਕੁਝ ਹੈ ਮਨਾਂ ਅੰਦਰ, ਸਮਾਂ ਆਇਆ ਤਾਂ ਦੱਸਾਂਗੇ। ਬੜਾ ਕੁਝ ਹੈ ਮਨਾਂ ਅੰਦਰ, ਸਮਾਂ ਆਇਆ ਤਾਂ ਦੱਸਾਂਗੇ। ਕਿਹਨਾਂ ਨੇ ਖੋਭੇ ਸੀ ਖੰਜਰ, ਸਮਾਂ ਆਇਆ ਤਾਂ ਦੱਸਾਂਗੇ। ਮੁਕਾ ਕੇ ਇੱਕ ਤਮਾਸ਼ਾ ਝੂਠ ਦਾ ਦੂਜਾ ਸ਼ੁਰੂ ਕਰਦਾ। ਮੁਕਾ ਕੇ ਇੱਕ ਤਮਾਸ਼ਾ ਝੂਠ ਦਾ ਦੂਜਾ ਸ਼ੁਰੂ ਕਰਦਾ, ਰਚਾਉਂਦੇ ਕੌਣ ਆਡੰਬਰ, ਸਮਾਂ ਆਇਆ ਤਾਂ ਦੱਸਾਂਗੇ। ਘਣੀਆ ਸਾਹਿਬ, ਟਿਕੀ ਰਾਤੇ ਸੀ ਧਰਤੀ ਨੇ ਭਰੀ ਕਿਉਂ ਹੂਕ ਇੱਕ ਲੰਬੀ। ਟਿਕੀ ਰਾਤੀ ਸੀ ਧਰਤੀ ਨੇ ਭਰੀ ਕਿਉਂ ਹੂਕ ਇੱਕ ਲੰਬੀ, ਤੇ ਕੁਰਲਾਇਆ ਸੀ ਕਿਉਂ ਅੰਬਰ, ਸਮਾਂ ਆਇਆ ਤਾਂ ਦੱਸਾਂਗੇ। ਬੜਾ ਕੁਝ ਹੈ ਮਨਾਂ ਅੰਦਰ, ਸਮਾਂ ਆਇਆ ਤਾਂ ਦੱਸਾਂਗੇ। ਇੱਕ ਸ਼ੇਰ ਹੋਰ ਹੈ। ਬਿਨਾਂ ਪਾਣੀ ਅਸਾਡੇ ਸਾਹਮਣੇ ਬਿਰਹਣ ਦੇ ਹੰਝੂਆਂ ਨਾਲ, ਬਿਨਾਂ ਪਾਣੀ ਅਸਾਡੇ ਸਾਹਮਣੇ ਬਿਰਹਣ ਦੇ ਹੰਝੂਆਂ ਨਾਲ, ਹਰੇ ਹੋਏ ਕਿਵੇਂ ਬੰਜਰ, ਸਮਾਂ ਆਇਆ ਤਾਂ ਦੱਸਾਂਗੇ। ਬੜਾ ਕੁਝ ਹੈ ਮਨਾਂ ਅੰਦਰ, ਸਮਾਂ ਆਇਆ ਤਾਂ ਦੱਸਾਂਗੇ। ਅਸੀਂ ਪਰਦੇਸੀ ਗਏ ਪਰਦੇਸੀਆਂ ਦੇ ਮੁੜ ਕੇ ਪਰਤਣ ਦੀ ਲਗਾ ਕੇ ਆਸ। ਗਏ ਪਰਦੇਸੀਆਂ ਦੇ ਮੁੜ ਕੇ ਪਰਤਣ ਦੀ ਲਗਾ ਕੇ ਆਸ, ਸਦਾ ਕਿਉਂ ਵਿਲਕਦੇ ਨੇ ਦਰ, ਸਮਾਂ ਆਇਆ ਤਾਂ ਦੱਸਾਂਗੇ। ਅਸੀਂ ਦਿਲ ਵਿੱਚ ਬਣਾਇਆ ਜੋ ਸਜਾ ਕੇ ਮੂਰਤੀ ਤੇਰੀ, ਅਸੀਂ ਦਿਲ ਵਿੱਚ ਬਣਾਇਆ ਜੋ ਸਜਾ ਕੇ ਮੂਰਤੀ ਤੇਰੀ, ਕਿਵੇਂ ਉਹ ਢਹਿ ਗਿਆ ਮੰਦਰ, ਸਮਾਂ ਆਇਆ ਤਾਂ ਦੱਸਾਂਗੇ। ਲਾਸਟ ਸ਼ੇਅਰ। ਕਿਵੇਂ ਉੱਚੇ ਚੁਬਾਰੇ ਹੋ ਗਏ ਅੰਬਰ ਦੇ ਦਾਅਵੇਦਾਰ। ਮਕਤਾ, ਕਿਵੇਂ ਉੱਚੇ ਚੁਬਾਰੇ ਹੋ ਗਏ ਅੰਬਰ ਦੇ ਦਾਅਵੇਦਾਰ, ਕਿਵੇਂ ਘਰ ਹੋ ਗਏ ਖੰਡਰ, ਸਮਾਂ ਆਇਆ ਤਾਂ ਦੱਸਾਂਗੇ। ਬੜਾ ਕੁਝ ਹੈ ਮਨਾਂ ਅੰਦਰ, ਸਮਾਂ ਆਇਆ ਤਾਂ ਦੱਸਾਂਗੇ। ਕਿਹਨਾਂ ਨੇ ਖੋਭੇ ਸੀ ਖੰਜਰ, ਸਮਾਂ ਆਇਆ ਤਾਂ ਦੱਸਾਂਗੇ।
ਬਿੱਟਾ ਜੀ ਨੇ ਦਸ ਮਿੰਟ ਤਾਂ ਨਹੀਂ ਬਿੱਟਾ ਜੀ, ਮੈਂ ਇੱਕ ਹੀ ਗਜ਼ਲ ਹੋਰ ਕਵਾਂਗੀ। ਜੋ ਅਸੀਂ ਗਲਤੀ ਹੀ ਨਹੀਂ ਕੀਤੀ, ਜੋ ਅਸੀਂ ਗਲਤੀ ਹੀ ਨਹੀਂ ਕੀਤੀ, ਉਸ ਦਾ ਦੇਣਾ ਜਵਾਬ ਬਾਕੀ ਹੈ। ਬੇਵਜ੍ਹਾ ਹੀ ਜੋ ਸਜ਼ਾਵਾਂ ਝੱਲੀਆਂ ਨੇ, ਬਸ ਉਹਨਾਂ ਦਾ ਹਿਸਾਬ ਬਾਕੀ ਹੈ। ਜਿਸ ਦੇ ਵਿੱਚ ਜ਼ਿਕਰ ਬਸ ਤੇਰਾ ਹੋਵੇ, ਜਿਸ ਦੇ ਵਿੱਚ ਫਿਕਰ ਬਸ ਤੇਰਾ ਹੋਵੇ, ਜਿਸ ਦੇ ਹਰ ਸ਼ਬਦ 'ਚ ਦਿਸੇ ਤੂੰ ਹੀ, ਬਸ ਉਹ ਲਿਖਣੀ ਕਿਤਾਬ ਬਾਕੀ ਹੈ। ਜੋ ਅਸੀਂ ਗਲਤੀ ਹੀ ਨਹੀਂ ਕੀਤੀ, ਉਸ ਦਾ ਦੇਣਾ ਜਵਾਬ ਬਾਕੀ ਹੈ। ਦਿਨ ਦਿਹਾੜੇ ਜੋ ਚੋਗ ਹੈ ਪਾਉਂਦਾ, ਉਹੀ ਰਾਤਾਂ ਨੂੰ ਆਲ੍ਹਣੇ ਲਾਹੁੰਦਾ, ਉਸ ਦੇ ਮੁਖ ਤੋਂ ਵੀ ਸ਼ਰਾਫਤ ਦਾ ਇੱਕ ਲਹਿਣਾ ਨਕਾਬ ਬਾਕੀ ਹੈ। ਜੋ ਅਸੀਂ ਗਲਤੀ ਹੀ ਨਹੀਂ ਕੀਤੀ, ਉਸ ਦਾ ਦੇਣਾ ਜਵਾਬ ਬਾਕੀ ਹੈ। ਰਾਤ ਨੂੰ ਜਾਗ ਕੇ ਲਿਖੇ ਜਿਹੜੇ, ਉਹ ਚੁਰਾ ਲੈ ਗਏ ਸਫੇ ਮੇਰੇ, ਜਿਸ ਨੂੰ ਕੋਈ ਚੁਰਾ ਨਹੀਂ ਸਕਿਆ, ਮੇਰੇ ਨੈਣੀਂ ਉਹ ਖਾਬ ਬਾਕੀ ਹੈ। ਰਾਤ ਨੂੰ ਜਾਗ ਕੇ ਲਿਖੇ ਜਿਹੜੇ, ਉਹ ਚੁਰਾ ਲੈ ਗਏ ਸਫੇ ਮੇਰੇ, ਜਿਸ ਨੂੰ ਕੋਈ ਚੁਰਾ ਨਹੀਂ ਸਕਿਆ, ਮੇਰੇ ਨੈਣੀਂ ਉਹ ਖਾਬ ਬਾਕੀ ਹੈ। ਜੋ ਅਸੀਂ ਗਲਤੀ ਹੀ ਨਹੀਂ ਕੀਤੀ, ਉਸ ਦਾ ਦੇਣਾ ਜਵਾਬ ਬਾਕੀ ਹੈ। ਜਿਸ ਦੇ ਪਾਣੀ ਨੇ ਸੀ ਲਹੂ ਡਿੱਠਾ, ਜਿਸ ਦੇ ਪਾਣੀ ਨੇ ਸੀ ਲਹੂ ਡਿੱਠਾ, ਫੇਰ ਉਹ ਪਾਣੀ ਰਿਹਾ ਨਹੀਂ ਮਿੱਠਾ। ਸਾਡੇ ਵੱਲ ਤਾਂ ਬਿਆਸ ਹੈ ਬਾਕੀ ਤੇ ਉਹਨਾਂ ਵੱਲ ਚਨਾਬ ਬਾਕੀ ਹੈ। ਜਿਸ ਦੇ ਪਾਣੀ ਨੇ ਸੀ ਲਹੂ ਡਿੱਠਾ, ਫੇਰ ਉਹ ਪਾਣੀ ਰਿਹਾ ਨਹੀਂ ਮਿੱਠਾ। ਸਾਡੇ ਵੱਲ ਤਾਂ ਬਿਆਸ ਹੈ ਬਾਕੀ ਤੇ ਉਹਨਾਂ ਵੱਲ ਚਨਾਬ ਬਾਕੀ ਹੈ। ਜੋ ਅਸੀਂ ਗਲਤੀ ਹੀ ਨਹੀਂ ਕੀਤੀ, ਉਸ ਦਾ ਦੇਣਾ ਜਵਾਬ ਬਾਕੀ ਹੈ। ਬੇਵਜ੍ਹਾ ਹੀ ਜੋ ਸਜ਼ਾਵਾਂ ਝੱਲੀਆਂ ਨੇ, ਬਸ ਉਹਨਾਂ ਦਾ ਹਿਸਾਬ ਬਾਕੀ ਹੈ, ਬਸ ਉਹਨਾਂ ਦਾ ਹਿਸਾਬ ਬਾਕੀ। ਬਹੁਤ ਬਹੁਤ ਸ਼ੁਕਰੀਆ ਜੀ।